ਇਹ ਆਪਣੇ ਕੋਲ ਸ਼ੁਰੂ ਹੋਏ ਨੇ ਸਿਰਫ ਪਚਵੰਜਾ ਰੁਪਏ ਪੀਸ ਤੋਂ ਹੀ,
ਸਭ ਪਚਵੰਜਾ ਰੁਪਏ ਸ਼ੁਰੂ ਹੋ ਜਾਂਦਾ ਹੈ।
ਪਚਵੰਜਾ ਰੁਪਏ ਪੀਸ।
ਬਹੁਤ ਸੋਹਣਾ ਯਾਰ।
ਆ ਚੈੱਕ ਕਰੋ ਜੀ,
ਸਿੰਗਲ ਪੀਸ ਵੀ ਦੇ ਦਿੰਦੇ ਨੇ, ਸਿੰਗਲ ਪੀਸ ਲੈਣਾ ਹੈਗਾ ਲੈ ਜਾਓ ਬਾਈ।
ਹਾਂਜੀ ਹਾਂਜੀ ਭਾਈ, ਸਿੰਗਲ ਪੀਸ ਮਿਲ ਜੂਗਾ। ਇੱਕ ਆ ਦੇਖੋ ਜੀ, ਫੁੱਲ ਸਾਈਜ਼ ਆ ਜਾਊਗਾ। ਉਹਦਾ ਦਾ ਰੇਟ ਹੈਗਾ ਢਾਈ ਸੌ ਰੁਪਏ। ਇਹ ਵੀ ਤੁਹਾਨੂੰ ਆਪਾਂ ਲੈਸ ਦੇ ਦੇਣਾ ਢਾਈ ਸੌ ਰੁਪਏ ਦਾ, ਇੱਕ ਸੌ ਅੱਸੀ ਰੁਪਏ ਦਾ ਸਿਰਫ।
ਇਹ
ਚਾਰ ਸੌ ਪੰਜ ਸੌ ਰੁਪਏ ਸੇਲ ਹੁੰਦਾ ਵਾ, ਸਿਰਫ ਸਾਡੇ ਕੋਲ ਦੋ ਸੌ ਤੀਹ ਰੁਪਏ।
ਹਾਂਜੀ ਬਾਈ,
ਹਾਂਜੀ ਹਾਂਜੀ, ਪ੍ਰੋਪਰ ਕੋਟਨ ਹੋਊਗੀ, ਕਲਰ ਆਪਸ਼ਨ ਇਹਦੇ ਚ ਕਾਫੀ ਰਹੂਗੇ।
ਕੁਆਲਿਟੀ ਵਧੀਆ ਉਹਨਾਂ ਪੂਰੀ, ਇਹਨੂੰ ਗਾਰੰਟੀ ਚ ਹੈ।
ਪ੍ਰੋਪਰ ਭਾਜੀ, ਮੈਂ ਕਹਿੰਦਾ ਜਿੱਦਾਂ ਮਰਜ਼ੀ ਯੂਜ਼ ਕਰੀ ਜਾਓ, ਫੁੱਲ ਗਾਰੰਟੀ ਹੈ ਜੀ।
ਆ ਚੈੱਕ ਕਰੋ ਜੀ। ਬੱਚੇ ਜਿਹੜੇ ਮੰਗਦੇ ਸਮਾਈਲੀਆਂ, ਚੈੱਕ ਕਰੋ। ਇਹ ਦੇਣੇ ਆਪਾਂ ਡੇਢ ਸੌ ਦੇ ਦੋ ਪੀਸ ਸਿਰਫ, ਸਿਰਫ ਡੇਢ ਸੌ ਦੇ ਦੋ।
ਹਾਂਜੀ, ਓਕੇ ਵੀਰੇ। ਹਾਂਜੀ ਵੀਰੇ, ਕਿੱਦਾਂ ਬਾਈ?
ਵਧੀਆ ਜੀ, ਤੁਸੀਂ ਦੱਸੋ?
ਆਪਾਂ ਆਏ ਫੀਲਡ ਗੰਜ ਨੈਤਿਕ ਹੈਂਡਲੂਮ ਵਾਲਿਆਂ ਦੇ। ਬਾਈ ਇਹਨਾਂ ਕੋਲੇ ਸਮਾਨ ਹੁੰਦਾ ਕੀ ਕੀ ਹੁੰਦਾ ਵੀਰੇ ਆਪਣੇ ਕੋਲੇ?
ਵੀਰੇ ਤੋਲੀਏ, ਚਾਦਰਾਂ, ਸਰਾਣੇ, ਪਰਦੇ ਹੋ ਗਏ, ਕੰਬਲ ਵਗੈਰਾ, ਚਟਾਈਆਂ, ਸਭ ਕੁਝ ਮਿਲ ਜੂਗਾ ਆਪਣੇ ਕੋਲ ਜੀ।
ਨਾਲੇ ਕੁਆਲਿਟੀ ਪੂਰੀ ਟੌਪ ਦੀ ਹੋਊ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਹਾਡੇ ਕੰਮ ਦੀ ਵੀਡੀਓ ਵੀਡੀਓ ਨਾਲ ਬਣ ਕੇ ਆ ਜਾਓ ਜੀ। ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਆ ਆਪਾਂ
ਅੱਜ ਕੱਲ੍ਹ ਦੀ ਵੇਚਣੀ ਆ
ਪੀਸ, ਇੱਕ ਦੋ ਦੋ ਪੀਸ, ਤੇ ਰੇਟ ਵੀ ਪੁੱਛਦੇ ਆ ਕੀ ਕੀ ਰੇਟ ਆ, ਕੀ ਹਿਸਾਬ ਕਿਤਾਬ ਆ।
ਭਾਈ। ਆਪਾਂ ਤੁਹਾਨੂੰ ਦਿਖਾਵਾਂਗੇ ਟਾਵਲ, ਟਾਵਲ ਦੀ ਵੈਰਾਈਟੀ।
ਹਾਂਜੀ,
ਆਹ ਦੇਖੋ ਭਾਜੀ, ਅੱਜ ਲੈ ਕੇ ਆਏ ਤੁਹਾਨੂੰ ਟਾਵਲ ਦੇ ਧਮਾਕੇ।
ਓਕੇ ਵੀਰੇ।
ਸਤਾਈ ਚੁਰੰਜਾ ਸਾਈਜ਼ ਆਊਗਾ ਟਾਵਲ ਦਾ।
ਹਾਂਜੀ,
ਇਹਦਾ ਰੇਟ ਸਿਰਫ ਦਾਂਗੇ ਤੁਹਾਨੂੰ ਸੱਤਰ ਰੁਪਏ, ਸਿਰਫ ਸੱਤਰ ਰੁਪਏ ਭਾਜੀ।
ਸਿਰਫ ਸੱਤਰ ਰੁਪਈਏ ਦਾ। ਓਕੇ ਵੀਰੇ,
ਬਾਕੀ ਇੱਕ ਇਸ ਤੋਂ ਵਧੀਆ ਕੁਆਲਿਟੀ ਆ ਜਾਂਦੀ ਹੈ ਲੋ ਜੀ,
ਸਿਰਫ ਸੱਤਰ ਰੁਪਏ।
ਜਿਹੜੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਚੱਲਦੇ ਪਏ ਜੀ, ਸੁਪਰ ਸੌਫਟ।
ਓਕੇ ਬਾਈ,
ਉਹਦਾ ਮਾਰਕੀਟ ਢਾਈ ਸੌ ਤਿੰਨ ਸੌ ਰੁਪਏ ਸੇਲ ਹੁੰਦਾ ਹੈ, ਸਾਡੇ ਕੋਲ ਸਿਰਫ ਇੱਕ ਸੌ ਚਾਲੀ ਰੁਪਏ।
ਸਿਰਫ ਇੱਕ ਸੌ ਚਾਲੀ ਦਾ।
ਫੁੱਲ ਸਾਈਜ਼ ਹੋਊਗਾ ਜੀ ਪੂਰਾ, ਪ੍ਰੋਪਰ ਸੌਫਟ ਕੁਆਲਿਟੀ ਹੋਊਗੀ।
ਠੀਕ ਆ ਭਰਾ।
ਬਾਕੀ ਇੱਕ ਆਰਟੀਕਲ ਇਹ ਆ ਜਾਊਗਾ ਜੀ, ਜਿਹੜੇ ਅੱਜ ਕੱਲ੍ਹ ਸਾਡੇ ਕੋਲ ਸਭ ਤੋਂ ਜ਼ਿਆਦਾ ਸੇਲ ਹੈ, ਕ੍ਰਿਸਟਲ ਦੇ ਕੰਪਨੀ ਦੇ ਟਾਵਲ ਆ ਜਾਊਗਾ।
ਓਕੇ,
ਇਹਦਾ ਰੇਟ ਸਿਰਫ ਰਹੂਗਾ ਇੱਕ ਸੌ ਸੱਤਰ ਰੁਪਏ, ਸਿਰਫ ਇੱਕ ਸੌ ਸੱਤਰ।
ਹਾਂਜੀ ਵੀਰੇ, ਸਿਰਫ ਇੱਕ ਸੌ। ਵੈਸੇ ਕਿੰਨੇ ਕੁ ਦਾ ਹੁੰਦਾ ਇਹ?
ਭਾਈ ਇਹ ਵਾਲਾ ਤਾਂ ਉਹਦਾ ਮਾਰਕੀਟ ਤਿੰਨ ਸੌ ਸਾਢੇ ਤਿੰਨ ਸੌ ਸੇਲ ਕਰਦੇ ਪਏ ਸਿੰਗਲ ਪੈਕਿੰਗ ਕਰਕੇ, ਪਰ ਪ੍ਰੋਪਰ ਆਪਣਾ ਸਾਡਾ ਹੋਲਸੇਲ ਹੀ ਹੈ ਜੀ। ਬਾਕੀ ਇਸ, ਇਸ ਤੋਂ ਪਲੱਸ ਆ ਜਾਊਗੀ ਕੁਆਲਿਟੀ ਕੇਵਲ ਹੀ।
ਓਕੇ ਵੀਰੇ, ਸਿੰਗਲ ਪੀਸ ਵੀ ਦੇ ਦਿੰਦੇ ਨੇ, ਸਿੰਗਲ ਪੀਸ ਲੈਣਾ ਹੈਗਾ ਲੈ ਜਾਓ ਬਾਈ।
ਹਾਂਜੀ ਹਾਂਜੀ ਭਾਈ, ਸਿੰਗਲ ਪੀਸ ਮਿਲ ਜੂਗਾ। ਇੱਕ ਆ ਦੇਖੋ ਜੀ, ਫੁੱਲ ਸਾਈਜ਼ ਆ ਜਾਊਗਾ। ਉਹਦਾ ਦਾ ਰੇਟ ਹੈਗਾ ਢਾਈ ਸੌ ਰੁਪਏ। ਇਹ ਵੀ ਤੁਹਾਨੂੰ ਆਪਾਂ ਲੈਸ ਦੇ ਦੇਣਾ ਢਾਈ ਸੌ ਰੁਪਏ ਦਾ, ਇੱਕ ਸੌ ਅੱਸੀ ਰੁਪਏ ਦਾ ਸਿਰਫ, ਸਿਰਫ ਇੱਕ ਸੌ ਅੱਸੀ ਰੁਪਏ ਦੀ।
ਇਹ ਇੱਕ ਸੌ ਅੱਸੀ ਰੁਪਈਏ ਦਾ। ਓਕੇ ਵੀਰੇ।
ਬਾਕੀ ਇੱਕ ਇਹ ਚੀਜ਼ਾਂ ਆਈਆਂ ਸਾਡੇ ਕੋਲ ਪ੍ਰਿੰਟਡ। ਹੁਣ ਬਾਈ ਸਿੰਗਲ ਪੀਸ ਉਹਦਾ ਚਾਰ ਸੌ ਪੰਜ ਸੌ ਰੁਪਏ ਸੇਲ ਹੁੰਦਾ ਵਾ, ਸਿਰਫ ਸਾਡੇ ਕੋਲ ਦੋ ਸੌ ਤੀਹ ਰੁਪਏ।
ਹਾਂਜੀ ਬਾਈ, ਉਹ ਬੱਲੇ ਬਾਈ, ਵਧੀਆ ਰੇਟ ਨੇ ਤੁਹਾਡੇ।
ਪ੍ਰੋਪਰ, ਹਾਂਜੀ ਹਾਂਜੀ, ਪ੍ਰੋਪਰ ਕੋਟਨ ਹੋਊਗੀ, ਕਲਰ ਆਪਸ਼ਨ ਇਹਦੇ ਚ ਕਾਫੀ ਰਹੂਗੇ।
ਕੁਆਲਿਟੀ ਵਧੀਆ ਉਹਨਾਂ ਪੂਰੀ,
ਪ੍ਰੋਪਰ ਭਾਜੀ, ਆਹ ਚੀਜ਼ ਦੇਖੋ ਤੁਸੀਂ, ਤੋਹਫਾ ਹੈਗੀ ਹੈ।
ਮਾ ਰੰਗ ਰੂੰਗ ਨਾ ਜਾਵੇ ਬਾਅਦ ਚੋਂ,
ਮੈਂ ਕਹਿੰਦਾ ਭਾਜੀ ਧੋਈ ਜਾਓ ਜਿੱਦਾਂ ਮਰਜ਼ੀ, ਕੋਈ ਮੈਂ ਕਹਿੰਦਾ ਜਿੱਦਾਂ ਮਰਜ਼ੀ ਯੂਜ਼ ਕਰੀ ਜਾਓ, ਫੁੱਲ ਗਾਰੰਟੀ ਹੈ ਜੀ।
ਕੁਛ ਨਹੀਂ ਹੋਊਗਾ ਇਹਨੂੰ, ਗਾਰੰਟੀ ਚ ਹੈ।
ਵਾਧੂ ਪਿਆ।
ਹਾਂਜੀ ਬਾਈ,
ਲੋ ਜੀ, ਤੁਹਾਡੇ ਲਈ ਲਿਆਏ ਆ ਬੱਚਿਆਂ ਲਈ ਕੁਸ਼ਨ, ਚੈੱਕ ਕਰੋ ਜੀ।
ਉਹ ਆਹ ਦੇਖੋ ਜੀ ਪਿੱਲੋ ਬੱਚਿਆਂ ਲਈ।
ਦੇਖੋ ਜੀ, ਵਾਧੂ ਡਿਜ਼ਾਈਨ ਹੈਗੇ ਨੇ। ਇਹ ਤੁਹਾਨੂੰ ਦੇਣਾ ਸਿਰਫ ਆਪਾਂ ਸੌ ਰੁਪਏ ਦਾ, ਸੌ ਰੁਪਏ।
ਬੱਲੇ ਬਾਈ, ਸਿਰਫ ਸੌ ਰੁਪਈਏ ਦਾ ਵੀਰੇ।
ਹੋਰ ਦੇਖੋ ਤੁਸੀਂ ਬੱਚਿਆਂ ਦੀਆਂ ਆਈਟਮਾਂ, ਆਹ ਚੈੱਕ ਕਰੋ ਜੀ। ਬੱਚੇ ਜਿਹੜੇ ਮੰਗਦੇ ਸਮਾਈਲੀਆਂ, ਚੈੱਕ ਕਰੋ। ਇਹ ਦੇਣੇ ਆਪਾਂ ਡੇਢ ਸੌ ਦੇ ਦੋ ਪੀਸ ਸਿਰਫ, ਸਿਰਫ ਡੇਢ ਸੌ ਦੇ ਦੋ।
ਹਾਂਜੀ, ਓਕੇ ਵੀਰੇ।
ਹੋਰ ਦੱਸੋ ਜੀ। ਹੋਰ ਆਇਓ, ਸੋਫਿਆਂ ਦੀ ਵੈਰਾਈਟੀ ਤੁਹਾਨੂੰ ਪਿਛਲੀ ਵਾਰ ਦਿਖਾਈ ਸੀ, ਹੋਰ ਨਵੀਂ ਲੈ ਆਏ ਆ ਜੀ।
ਹੋਰ ਨਵੀਂ ਆ ਗਈ ਸਭ ਵੈਰਾਈਟੀ।
ਚੱਕੋ ਜੀ, ਲਓ ਜੀ, ਇਹ ਆਪਣੇ ਕੋਲ ਸ਼ੁਰੂ ਹੋਏ ਨੇ ਸਿਰਫ ਪਚਵੰਜਾ ਰੁਪਏ ਪੀਸ ਤੋਂ ਜੀ,
ਸਭ ਪਚਵੰਜਾ ਰੁਪਏ ਸ਼ੁਰੂ ਹੋ ਜਾਂਦਾ ਹੈ।
ਪਚਵੰਜਾ ਰੁਪਏ ਪੀਸ।
ਬਹੁਤ ਸੋਹਣਾ ਯਾਰ।
ਆ ਚੈੱਕ ਕਰੋ ਜੀ, ਪਲੇਨ ਲੈਣਾ ਜੀ, ਆ ਚੱਕੋ ਜੀ, ਪੈਂਹਠ ਰੁਪਏ ਪੀਸ। ਹੋਰ ਪਲੇਨ 'ਚ ਵਾਧੂ ਰੰਗ ਮਿਲ ਜੂਗੇ ਜੀ ਆਪਣੇ ਕੋਲ, ਬਰਾਊਨ, ਰੈੱਡ, ਬਲੂ, ਮੈਰੂਨ, ਸਾਰੇ ਕਲਰ ਮਿਲ ਜਾਣੇ ਜੀ।
ਓਕੇ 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 ਇਹ ਬੈਠਣ ਵਾਸਤੇ ਆ।
ਤਿੰਨ ਸੌ ਰੁਪਏ ਦਾ।
ਓਕੇ ਵੀਰੇ।